ਬਾਬਾ ਦੇਖ ਤੇਰੇ ਸਿੱਖ, ਉੱਪਰੋਂ ਖਾਲਸੇ ਰਹੇ ਦਿੱਖ। ਬਾਬਾ ਦੇਖ ਤੇਰੇ ਸਿੱਖ, ਉੱਪਰੋਂ ਖਾਲਸੇ ਰਹੇ ਦਿੱਖ। ਬੜੇ ਅਜਬ ਤੇ ਬੜੇ ਹੀ ਕਮਾਲ ਦੇ, ਹੁਣ ਸਿੱਖ ਹੋ ਗਏ ਵਿਪਰਾਂ ਦੇ ਨਾਲ ਦੇ, ਹੁਣ ਸਿੱਖ ਹੋ ਗਏ ਬਾਹਮਣਾਂ ਦੇ ਨਾਲ ਦੇ, ਹੁਣ ਸਿੱਖ ਹੋ ਗਏ ਬਾਹਮਣਾਂ ਦੇ ਨਾਲ ਦੇ। ਸਾਉਣ ਦੇ ਮਹੀਨੇ ਭੱਜੇ ਜਾਂਦੇ ਪਹਾੜਾਂ ਵੱਲ, ਪੂਜਣ ਲਈ ਦੇਵਤੇ ਤੇ ਦੇਵੀਆਂ। ਭਾਦੋਂ ਵਿੱਚ ਗੁੱਗੇ ਦੀਆਂ ਮੜ੍ਹੀਆਂ ਨੂੰ ਪੂਜਦੇ ਨੇ, ਟੇਕਦੇ ਨੇ ਮੱਥੇ ਰਿੰਨ੍ਹ ਸੇਵੀਆਂ। ਇਹ ਪੁੱਠੇ ਕਰਦੇ ਨੇ ਚੱਜ, ਭੋਰਾ ਮੰਨਦੇ ਨਹੀਂ ਲੱਜ। ਇਹ ਪੁੱਠੇ ਕਰਦੇ ਨੇ ਚੱਜ, ਭੋਰਾ ਮੰਨਦੇ ਨਹੀਂ ਲੱਜ। ਵਹਿਮਾਂ ਭਰਮਾਂ ਨੂੰ ਮਨਾਂ ਵਿੱਚ ਪਾਲਦੇ, ਹੁਣ ਸਿੱਖ ਹੋ ਗਏ ਵਿਪਰਾਂ ਦੇ ਨਾਲ ਦੇ, ਹੁਣ ਸਿੱਖ ਹੋ ਗਏ ਬਾਹਮਣਾਂ ਦੇ ਨਾਲ ਦੇ, ਹੁਣ ਸਿੱਖ ਹੋ ਗਏ ਵਿਪਰਾਂ ਦੇ ਨਾਲ ਦੇ। ਮੰਤਰਾਂ ਦੇ ਵਾਂਗੂ ਗੁਰਬਾਣੀ ਨੂੰ ਪੜ੍ਹਨ, ਛਾਣ ਰੰਗ ਚਾੜ੍ਹ ਵੇਦਾਂ ਦੇ ਵੇਦਾਂਤ ਦਾ। ਸ਼ਬਦ ਗੁਰੂ ਤੋਂ ਹੋਏ ਫਿਰਦੇ ਨੇ ਬਾਗੀ, ਸ਼ਬਦ ਗੁਰੂ ਤੋਂ ਹੋਏ ਫਿਰਦੇ ਨੇ ਬਾਗੀ, ਘਾਣ ਕਰਦੇ ਨੇ ਸਿੱਖੀ ਦੇ ਸਿਧਾਂਤ ਦਾ। ਹੋ ਗਏ ਰੂਹ ਦੇ ਚੰਡਾਲ, ਛੱਡ ਹੱਕ ਤੇ ਹਲਾਲ। ਹੋ ਗਏ ਰੂਹ ਦੇ ਚੰਡਾਲ, ਛੱਡ ਹੱਕ ਤੇ ਹਲਾਲ। ਖਾਣਾ ਹਰ ਥਾਂ ਹਰਾਮ ਦਾ ਹੀ ਭਾਲਦੇ, ਹੁਣ ਸਿੱਖ ਹੋ ਗਏ ਵਿਪਰਾਂ ਦੇ ਨਾਲ ਦੇ, ਹੁਣ ਸਿੱਖ ਹੋ ਗਏ ਬਾਹਮਣਾਂ ਦੇ ਨਾਲ ਦੇ, ਹੁਣ ਸਿੱਖ ਹੋ ਗਏ ਵਿਪਰਾਂ ਦੇ ਨਾਲ ਦੇ। ਜੋ ਇਹ ਗਏ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜੋ ਇਹ ਗਏ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਪੂਜਣ ਦੇ ਲਈ ਇਹਨਾਂ ਮੰਨਿਆ ਸ੍ਰੀ ਗੁਰੂ ਗ੍ਰੰਥ ਜੀ ਨੂੰ। ਉੱਤੋਂ ਉੱਤ ਪੜ੍ਹਦੇ ਜ਼ਰੂਰ, ਪਰ ਅੰਦਰੋਂ ਨਹੀਂ ਇਹ ਵਿਚਾਰਦੇ। ਬਾਬਾ ਤੇਰੇ ਸਿੱਖ ਹੋ ਗਏ ਵਿਪਰਾਂ ਦੇ ਨਾਲ ਦੇ, ਹੋ ਗਏ ਬਾਹਮਣਾਂ ਦੇ ਨਾਲ ਦੇ, ਹੋ ਗਏ ਵਿਪਰਾਂ ਦੇ ਨਾਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।